ਸੋ ਅੱਜ ਮਹਾਰਾਣੀ ਦਾ ਮਹਾ ਉਤਸਵ, ਵਿਸ਼ਾਲ ਰਥ ਯਾਤਰਾ, ਜੋ ਕਿ ਸਾਰੇ ਲੁਧਿਆਣਾ ਸ਼ਹਿਰ ਦੇ ਵਿੱਚ ਜਿਹੜੀ ਹੈ ਬੜੀ ਧੂਮਧਾਮ ਨਾਲ ਮਨਾਈ ਜਾ ਰਹੀ ਹੈ। ਤਾਂ ਦੇਖੋ ਸੰਗਤ ਦਾ ਹਰਸ਼ੋੱਲਾਸ ਕਿਸ ਤਰ੍ਹਾਂ ਹੈ। ਮਾਂ ਭਗਵਤੀ ਸਾਲ ਬਾਅਦ ਮੰਦਿਰ ਚੋਂ ਬਾਹਰ ਆਈ ਹੈ। ਤਾਂ ਸਾਰਿਆਂ ਭਗਤਾਂ ਨੂੰ ਬਹੁਤ ਬਹੁਤ ਵਧਾਈ ਮਾਂ ਦੀ ਰਥ ਯਾਤਰਾ ਦੀ। ਜੈ ਮਾਤਾ ਦੀ ਜੀ।
ਕਿਹੜੀ ਜਗ੍ਹਾ ਤੋਂ ਕਿੱਥੇ ਸਟਾਰਟ ਹੋ ਰਹੀ ਹੈ?
ਇਹ ਗਊਸ਼ਾਲਾ ਰੋਡ ਤੋਂ ਸਟਾਰਟ ਹੋ ਕੇ ਸਰਕੂਲਰ ਰੋਡ, ਬਾਜਵਾ ਨਗਰ, ਘੜਾ ਭੰਨ ਮਾਰਕੀਟ, ਦਰੇਸੀ ਕਿਲਾ ਮਹੱਲਾ, ਚੌੜਾ ਬਾਜ਼ਾਰ ਹੁੰਦੇ ਹੋਏ ਗਊਸ਼ਾਲਾ ਰੋਡ ਤੇ ਸਮਾਪਤੀ ਹੋਏਗੀ।
ਰਥ ਯਾਤਰਾ ਹਰ ਸਾਲ ਦੀ ਤਰ੍ਹਾਂ ਬੜੀ ਧੂਮ-ਧਾਮ ਦੇ ਨਾਲ ਲੁਧਿਆਣਾ ਸ਼ਹਿਰ ਦੇ ਵਿੱਚ ਫੇਰਾ ਪਾਇਆ ਜਾਂਦਾ ਹੈ ਇਸ ਯਾਤਰਾ ਦਾ। ਭਗਤ ਗੁਰਪ੍ਰੀਤ ਗੋਪੀ ਜੀ, ਉਹਨਾਂ ਤੇ ਬਹੁਤ ਅਪਾਰ ਕਿਰਪਾ ਹੈ। ਉਹਨਾਂ ਨਾਲ ਜਿੰਨੀ ਵੀ ਉਸ ਮੰਦਿਰ ਨਾਲ ਸੰਗਤ ਜੁੜੀ ਹੈ, ਸਭ ਦਾ ਅਸੀਂ ਸ਼ੁਕਰਾਨਾ ਕਰਦੇ ਹਾਂ, thank you ਕਰਦੇ ਹਾਂ। ਇੱਥੇ ਸਾਡੇ ਵੀਰਾਂ ਨੇ ਅੱਜ ਇਸ ਕਿਲਾ ਮਹੱਲਾ ਚੌਂਕ ਦੇ ਵਿੱਚ ਮਾਂ ਕਾਲਕਾ ਨੂੰ ਬੁਲਾ ਕੇ ਆਪਣੇ ਸੁੱਤੇ ਭਾਗ ਜਗਾਏ ਆ। ਉਹਨਾਂ ਵਿੱਚ ਸਾਡੀ ਵੀ ਹਾਜ਼ਰੀ ਸੀਗੀ, ਸਾਜਨ ਚੰਚਲ ਜੀ ਤੇ ਤੁਹਾਡਾ ਭਰਾ ਛੋਟਾ, ਤੁਹਾਡਾ ਵੀਰ, ਤੇ ਸਾਰੀ ਸੰਗਤ ਨੂੰ, ਲੁਧਿਆਣਾ ਵਾਸੀਆਂ ਨੂੰ ਇਹ ਅਪੀਲ ਕਰਦਾ ਮੈਂ ਕਿ ਇਸ ਮਾਂ ਕਾਲਕਾ ਰਥ ਯਾਤਰਾ ਨਾਲ ਜੁੜੋ ਤੇ ਆਪਣੇ ਸੁੱਤੇ ਭਾਗ ਜਗਾਓ। ਆਪਣੇ ਬੱਚਿਆਂ ਨੂੰ ਮਾਂ ਕਾਲਕਾ ਦੇ, ਮਾਂ ਚਿੰਤਪੁਰਨੀ, ਜਵਾਲਾ ਦੇਵੀ, ਇਹਨਾਂ ਦੇ ਚਰਨਾਂ ਦੇ ਨਾਲ ਜੋੜੋ, ਧਾਰਮਿਕ ਕੰਮਾਂ ਦੇ ਵਿੱਚ ਜੋੜੋ ਆਪਣੇ ਬੱਚਿਆਂ ਨੂੰ, ਤਾਂ ਜੋ ਅੱਜ ਕੱਲ੍ਹ ਦਾ ਜਿਹੜਾ ਸਮਾਂ ਚੱਲ ਰਿਹਾ ਮੋਬਾਈਲ ਦਾ, ਬਹੁਤ ਫਾਸਟ ਆ ਕਿ ਬੱਚੇ ਗੇਮਾਂ ਗੂਮਾਂ ਦੇਖ ਕੇ ਇੱਧਰ ਉੱਧਰ ਟਾਈਮ ਪਾਸ ਕਰਦੇ ਨੇ। ਇਸ ਕਰਕੇ ਮੈਂ ਬੇਨਤੀ ਕਰਦਾ ਸਾਰੇ ਧਰਮ ਦੇ ਵੀਰਾਂ ਨੂੰ ਕਿ ਆਪਣੇ ਆਪਣੇ ਬੱਚਿਆਂ ਨੂੰ ਧਰਮ ਦੇ ਨਾਲ ਜੋੜੋ, ਮੰਦਿਰ ਨਾਲ ਜੋੜੋ।
ਅੱਜ ਸਟੇਜ ਕਿੰਨੇ ਵਜੇ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਚੱਲੀ ਜੀ?
ਇਹ ਜੀ ਚੱਲੀ ਸਟੇਜ ਦੋ ਵਜੇ ਤੋਂ ਲੱਗ ਕੇ ਦੋ ਵਜੇ ਤੋਂ। ਹੁਣ ਅਸੀਂ ਟਾਈਮ ਨਹੀਂ ਨੋਟ ਕਰਦੇ, ਕਦੀ ਮਾਂ ਦੀ ਕਿਰਪਾ ਹੋ ਜਾਂਦੀ ਆ, ਜ਼ਿਆਦਾ ਵੀ ਟਾਈਮ ਹੋ ਜਾਂਦਾ, ਘੱਟ ਵੀ ਹੋ ਜਾਂਦਾ। ਜਿੰਨੀ ਦੇਰ ਤੱਕ ਜਿਹੜੇ ਭਗਤ ਆ ਝੂਮਦੇ ਨਹੀਂਗੇ, ਉਹਨਾਂ ਦੇ ਚਿਹਰੇ ਉੱਤੇ ਖੁਸ਼ੀ ਨਹੀਂ ਆਉਂਦੀ, ਭੰਗੜਾ ਨਹੀਂ ਪੈਂਦਾ, ਸਾਡਾ ਦਿਲ ਹੀ ਨਹੀਂ ਕਰਦਾ ਉਨੀ ਦੇਰ ਤੱਕ ਜਾਣ ਨੂੰ।
ਸੰਗਤ ਦਾ ਉਤਸ਼ਾਹ ਕਿੱਦਾਂ ਦਾ ਲੱਗਾ ਜੀ?
ਬਹੁਤ ਵਧੀਆ। ਦੇਖੋ ਇਹ ਸਾਜਨ ਚੰਚਲ ਜੀ, ਦੇਖੋ ਇੱਥੇ ਉਹ ਭਗਤ ਵੀ ਆਉਂਦੇ ਆ ਜਿਨ੍ਹਾਂ ਦੀ ਹਾਜ਼ਰੀਆਂ ਕਹਿੰਦੇ ਲੱਗੀ ਲਿਖੀ ਨਹੀਂ ਹੁੰਦੀ, ਪਰ ਮਾਂ ਕਾਲਕਾ ਲਿਖ ਦਿੰਦੀ ਆ। ਕਹਿੰਦੇ ਜੀ ਜੋ ਥੋੜੀ ਭਾਗਿਆ ਰੇਖਾ ਵਾ, ਮਾਂ ਕਾਲਕਾ ਦੀ ਇੰਨੀ ਕੀ ਕਿਰਪਾ ਵਾ, ਜੋ ਤੁਹਾਡੇ ਭਾਗਿਆਂ 'ਚ ਨਹੀਂ ਹੈਗਾ ਉਹ ਵੀ ਮਿਲ ਜਾਣਾ।
ਰਾਤੀ ਮਾਂ ਦਾ ਪ੍ਰੋਗਰਾਮ ਕੀਤਾ, ਸੰਗਤ ਨੂੰ ਤੁਸੀਂ ਨਿਹਾਲ ਕੀਤਾ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਸੰਗਤ ਨੂੰ ਇਹੀ ਮੈਂ ਧੰਨਵਾਦ ਕਰਦਾ ਕਿ ਇੱਦਾਂ ਹੀ ਤੁਸੀਂ ਧਾਰਮਿਕ ਕੰਮ ਕਰਾਉਂਦੇ ਰਹੋ, ਉਹਦੇ ਵਿੱਚ ਸਾਨੂੰ ਵੀ ਐਨਰਜੀ ਮਿਲਦੀ ਰਹਿੰਦੀ ਆ, ਮਾਂ ਦੀ ਕਿਰਪਾ ਸਾਡੇ ਤੇ ਵੀ ਹੁੰਦੀ ਰਹਿੰਦੀ ਆ। ਜੇ ਉਹ ਭਗਤ ਕਰਾਉਣਗੇ ਤਾਂ ਹੀ ਸਾਡੇ ਤੇ ਕਿਰਪਾ ਹੋਊਗੀ। ਜੈ ਮਾਤਾ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹਾਮਾਈ ਆਪਣੀ ਨੌ ਨੌਵਾਂ ਭੈਣਾਂ ਦੇ ਨਾਲ ਵਿਸ਼ਾਲ ਰਥ ਤੇ ਵਿਰਾਜਮਾਨ ਹੋ ਕੇ ਜੋ ਕਿ ਭਗਤ ਜਨਾਂ ਦੇ ਵਿੱਚ ਆਈ ਹੈ ਤੇ ਮਹਾਮਾਈ ਦੇ ਪਾਵਨ ਪਵਿੱਤਰ ਸਰੂਪ ਦੇ ਦਰਸ਼ਨ ਕਰਕੇ ਆਪਣੇ ਜੀਵਨ ਨੂੰ ਭਾਗ ਬਣਾਓ ਤੇ ਮਹਾਮਾਈ ਤੋਂ ਮੂੰਹ ਮੰਗੀਆਂ ਮੁਰਾਦਾਂ ਪਾਓ। ਮਹਾਮਾਈ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਹੀ ਖੁਸ਼ੀਆਂ ਭਰਾ ਦਿਨ ਲਾਏ ਸਭ ਦੇ ਵਾਸਤੇ। ਜੈ ਕਰਾ ਮਾਂ ਕਾਲਕਾ ਰਾਣੀ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜਿਹੜਾ ਸਾਲ ਦੇ ਵਿੱਚ ਜਿਹੜੀ ਸ਼ੋਭਾ ਯਾਤਰਾ ਕੱਢੀ।
ਸਾਨੂੰ ਬਹੁਤ ਚਾਅ ਆਉਂਦਾ ਹੈ ਕਿ ਸਾਡੀ ਮਾਂ, ਜੇ ਉਹ ਬੱਚੇ ਤਰਸਦੇ, ਜਿਹੜੇ ਨੈਣ ਤਰਸਦੇ ਨੇ ਮਾਂ ਦੇਖਣ ਨੂੰ, ਬਹੁਤ ਭਾਗਾਂ ਵਾਲੇ ਹੈ ਕਿ ਸਾਨੂੰ ਮਹਾਮਾਈ ਦੇ ਦਰਸ਼ਨ ਹੁੰਦੇ ਨੇ ਤੇ ਸਭ ਦੁਨੀਆ ਮਹਾਮਾਈ ਦੇ ਦਰਸ਼ਨ ਕਰਦੀ ਹੈ। ਮਹਾਮਾਈ ਸਭ ਤੇ ਕਿਰਪਾ ਬਣਾਏ।
ਆਨੰਦ ਕਿ- ਆਨੰਦ ਕਿੰਨਾ ਆ ਰਿਹਾ ਅੱਜ? ਸੰਗਤ ਵੀ ਬੜੀ ਉਤਸ਼ਾਹ ਸੀਗਾ, ਸੰਗਤ ਦੇ ਵਿੱਚ ਦੇਖਿਆ, ਕਿੰਨਾ ਆਨੰਦ ਆ ਰਿਹਾ ਅੱਜ?
ਹਾਂਜੀ ਹਾਂਜੀ, ਬਹੁਤ ਆਨੰਦ ਆਇਆ ਜੀ।
ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਆਪਣੇ ਵੱਲੋਂ?
ਸੰਗਤਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਆਪਣਾ ਕੀਮਤੀ ਤੋਂ ਕੀਮਤੀ ਸਮੇਂ ਕੱਢ ਕੇ ਮਹਾਮਾਈ ਦੇ ਚਰਨਾਂ 'ਚ ਆਪਣੀ ਹਾਜ਼ਰੀ ਭਰੋ ਤੇ ਮਹਾਮਾਈ ਤੋਂ ਮੂੰਹ ਮੰਗੀਆਂ ਮੁਰਾਦਾਂ ਪਾਓ।
ਜਿੱਦਾਂ ਸੰਗਤਾਂ ਵੱਲੋਂ ਤੁਹਾਨੂੰ ਅੱਜ ਜੋੜਿਆ ਗਿਆ, ਜੋ- ਜੋੜਿਆ ਗਿਆ ਵਾ ਧਾਰਮਿਕ ਲਾਈਨ ਦੇ ਨਾਲ, ਬਹੁਤ ਸਾਰੇ ਨੌਜਵਾਨ ਨਸ਼ੇ ਦੀ ਦਲਦਲ 'ਚ ਫਸੇ ਹੋਏ ਆ ਤੇ ਇਦਾਂ ਦੇ ਉਪਰਾਲੇ ਤੁਹਾਡੇ ਵੱਲੋਂ ਕੀਤੇ ਜਾਂਦੇ, ਉਹਨਾਂ ਨੂੰ ਕੀ ਕਹਿਣਾ?
ਮੈਂ ਇਹੀ ਚਾਹਾਂਗਾ ਆਪਣੇ ਛੋਟੇ ਭਰਾਵਾਂ ਨੂੰ ਕਿ ਨਸ਼ੇ ਵਿੱਚ ਕੁਝ ਨਹੀਂ ਰੱਖਿਆ, ਨਸ਼ਾ ਹੈ ਘਰ ਬਰਬਾਦੀ ਹੈ। ਦੇਖੋ, ਮਾਂ ਪਿਓ ਨੂੰ ਤੰਗ ਕਰਨਾ, ਆਪਣੇ ਮਾਂ ਪਿਓ ਦੀ ਕੇਅਰ ਕਰੋ, ਨਸ਼ੇ 'ਚ ਕੁਝ ਨਹੀਂ ਰੱਖਾ। ਬਸ ਮੈਂ ਇੰਨਾ ਹੀ ਕਹਿਣਾ ਚਾਹਾਂਗਾ।
ਜਕਾਰਾ ਲਾ ਦਿਓ ਇੱਕ ਜਕਾਰਾ।
ਜੈ ਕਰੋ ਵੀਰ ਬਜਰੰਗੇ।